Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪਾਕਿਸਤਾਨ ਵੱਲੋਂ ਲਗਾਤਾਰ ਹੋ ਰਹੀ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਵੱਲੋਂ ਹੁਣ ਸਰਹੱਦੀ ਇਲਾਕਿਆਂ ਦੇ ਵਿੱਚ ਐਂਟੀ ਡਰੋਨ ਸਿਸਟਮ ਲਗਾ ਦਿੱਤੇ ਗਏ ਨੇ। ਪਿਛਲੇ ਦਿਨਾਂ ਤੋਂ ਵੱਡੀ ਮਾਤਰਾ ਵਿੱਚ ਡਰੋਨ ਦੇ ਰਾਹੀਂ ਨਸ਼ੇ ਦੀਆਂ ਖੇਪਾਂ ਭਾਰਤ ਦੇ ਇਲਾਕਿਆਂ ਵਿੱਚ ਪਾਕਿਸਤਾਨ ਵਿੱਚ ਬੈਠੇ ਤਸਕਰਾਂ ਵੱਲੋਂ ਭੇਜੀਆਂ ਜਾ ਰਹੀਆਂ ਸਨ, ਜਿਸ ਕਾਰਨ ਭਾਰਤ ਦੀਆਂ ਏਜੰਸੀਆਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਸਰਕਾਰ ਵੱਲੋਂ ਪੰਜਾਬ ਦੇ ਨਾਲ ਲੱਗਦੀਆਂ ਸਰਹੱਦਾਂ ਉੱਤੇ ਐਂਟੀ ਡਰੋਨ ਸਿਸਟਮ ਲਗਾ ਦਿੱਤੇ ਗਏ ਨੇ। ਪੁਲਿਸ ਅਤੇ ਬੀਐਸਐਫ ਨੂੰ ਇਸ ਦੇ ਨਾਲ ਹੁਣ ਵੱਡੀਆਂ ਕਾਮਯਾਬੀਆਂ ਮਿਲ ਸਕਦੀਆਂ ਨੇ। ਇਸੇ ਤਰ੍ਹਾਂ ਹੀ ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਲੱਗਦੀ ਸਰਹੱਦ ਉੱਤੇ ਵੀ ਐਂਟੀ ਡਰੋਨ ਸਿਸਟਮ ਲਗਾਇਆ ਗਿਆ। ਇਸ ਦੇ ਨਾਲ ਹੁਣ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਉਣ ਵਾਲੇ ਨਸ਼ੇ ਅਤੇ ਹਥਿਆਰਾਂ ਨੂੰ ਕਾਬੂ ਵਿੱਚ ਪਾਇਆ ਜਾਵੇਗਾ। ਐਸਐਸਪੀ ਭੁਪਿੰਦਰ ਸਿੰਘ ਨੇ ਇਸ ਦੇ ਸਬੰਧ ਵਿੱਚ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਇਸ ਦੇ ਸਬੰਧ ਵਿੱਚ ਆਓ ਦੇਖਦੇ ਹਾਂ ਫਿਰੋਜ਼ਪੁਰ ਤੋਂ ਮੇਰੇ ਸਹਿਯੋਗੀ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਲਗਾਤਾਰ ਸੀਮਾ ਪਾਰ ਬੈਠੇ ਤਸਕਰਾਂ ਵੱਲੋਂ ਭਾਰਤ ਵਿੱਚ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਲਗਾਤਾਰ ਹੈਰੋਇਨ ਦੀਆਂ ਖੇਪਾਂ ਹੋਣ, ਹਥਿਆਰਾਂ ਦੀ ਖੇਪਾਂ ਹੋਣ, ਭਾਰਤ ਦੇ ਪਾਸੇ ਜਿਹੜੀਆਂ ਡਰੋਨ ਦੇ ਜ਼ਰੀਏ ਉਹ ਭੇਜੀਆਂ ਜਾ ਰਹੀਆਂ ਨੇ। ਇਹਨਾਂ ਨੂੰ ਨਜਿੱਠਣ ਵਾਸਤੇ ਭਾਵੇਂ ਦੇਸ਼ ਦੀਆਂ ਕਈ ਅਲੱਗ-ਅਲੱਗ ਜਿਹੜੀਆਂ ਏਜੰਸੀਆਂ ਉਹ ਕੰਮ ਵੀ ਕਰਦੀਆਂ ਦਿਖਾਈ ਦੇ ਰਹੀਆਂ, ਲੇਕਿਨ ਉਹਨਾਂ ਨੂੰ ਰੋਕਣ ਵਾਸਤੇ ਡਰੋਨਾਂ ਨੂੰ ਤੇ ਕਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਉਹ ਕੀਤੇ ਜਾਂਦੇ ਨੇ ਵੀ ਇਹ ਜਿਹੜਾ ਅਸੀਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਕੀ ਸਰਕਾਰ ਵੱਲੋਂ ਜਿਹੜੇ ਵੱਡੇ ਕਦਮ ਉਠਾਏ ਗਏ ਤੇ ਇਹਨਾਂ ਵੱਲੋਂ ਕੀ ਜਿਹੜੀਆਂ ਉਹਦੇ 'ਚ ਕੋਸ਼ਿਸ਼ਾਂ ਜਿਹੜੀਆਂ ਅਮਲ 'ਚ ਲਿਆਂਦੀਆਂ ਗਈਆਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਹੜੇ ਮਤਲਬ ਕਿ ਡਰੋਨ ਦੀ ਗੱਲ ਕੀਤੀ ਜਾਏ, ਪਾਕਿਸਤਾਨ ਵੱਲੋਂ ਜਿਹੜੇ ਆਉਂਦੇ ਆ ਹੈਰੋਇਨ ਦੀਆਂ ਖੇਪਾਂ, ਹਥਿਆਰਾਂ ਦੀ ਖੇਪਾਂ, ਇਹਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਕਦਮ ਉਠਾਏ ਗਏ?
ਹਾਂ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ ਐਂਟੀ ਡਰੋਨ ਸਿਸਟਮ, ਜਿਹੜੇ ਮੋਬਾਈਲ ਐਂਟੀ ਡਰੋਨ ਸਿਸਟਮ ਸਾਨੂੰ ਦਿੱਤੇ ਗਏ ਆ, ਉਹ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਜ਼ਿਆਦਾ ਸਹਾਈ ਹੋਣਗੇ, ਜਿਹੜੇ ਸਮਗਲਰਸ ਨੂੰ ਅਤੇ ਜਿਹੜੇ ਸਮਗਲਰਸ ਵੱਲੋਂ ਜਿਹੜੇ ਹੈਰੋਇਨ ਵਗੈਰਾ ਜਾਂ ਹੋਰ ਕੋਈ ਵੀ ਅਨਅਧਿਕਾਰਤ ਚੀਜ਼ ਇੱਧਰ ਨੂੰ ਆਪਣੇ ਦੇਸ਼ ਦੇ ਵਿੱਚ ਭੇਜੀ ਜਾਂਦੀ ਹੈ ਪਾਕਿਸਤਾਨ ਵੱਲੋਂ, ਉਹਨੂੰ ਨਾ ਸਿਰਫ ਡਿਟੈਕਟ ਕਰਨ ਵਿੱਚ ਬਲਕਿ ਉਸ ਨੂੰ ਫੜਨ ਦੇ ਵਿੱਚ, ਰਿਕਵਰ ਕਰਨ ਦੇ ਵਿੱਚ ਸਾਨੂੰ ਬਹੁਤ ਸਹਾਈ ਹੋਣਗੇ।
ਸਰ, ਕਿਸ ਤਰ੍ਹਾਂ ਮਤਲਬ ਇਹਦਾ ਇਸਤੇਮਾਲ ਕੀਤਾ ਜਾਏਗਾ, ਇਹਨੂੰ ਚਲਾਉਣ ਦੀ ਕੀ ਪ੍ਰਕਿਰਿਆ ਹੋਏਗੀ ਤੇ ਪੁਲਿਸ ਦਾ ਤੇ ਬੀਐਸਐਫ ਦਾ ਇਹਦੇ ਵਿੱਚ ਕੀ ਰੋਲ ਰਹੇਗਾ?
ਸਾਡਾ ਜੀ ਬੜੀ ਵਧੀਆ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਹੈ। ਉਹ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਜਿਹੜੇ ਇਹ ਐਂਟੀ ਡਰੋਨ ਸਿਸਟਮ, ਜਿਹੜਾ ਮੋਬਾਈਲ ਸਿਸਟਮ ਹੈ ਸਾਡਾ, ਉਹ ਲਾਇਆ ਹੋਇਆ। ਇਸ ਦੀ ਸਾਡੀ ਸਾਰੀ ਜਿਹੜੀ ਸਰਹੱਦ ਹੈ ਪਾਕਿਸਤਾਨ ਦੇ ਨਾਲ ਲੱਗਦੀ, ਉਹ ਸਾਰੀ ਕਵਰ ਹੋਊਗੀ ਅਤੇ ਇਹ ਜਿਹੜੇ ਅਸੀਂ ਇਹਨਾਂ ਦੇ ਮਾੜੇ ਮਨਸੂਬੇ ਆ ਸਮਗਲਰਸ ਦੇ, ਜਿਹੜੇ ਵੱਡੇ ਸਮਗਲਰ ਹੈ ਜਾਂ ਪਾਕਿਸਤਾਨ ਦੇ ਨਾਲ ਉੱਥੋਂ ਜਿਹੜੇ ਇੱਧਰ ਭੇਜਦੇ ਆ ਡਰੋਨ ਰਾਹੀਂ, ਉਹ ਡਰੋਨਸ ਨੂੰ ਅਤੇ ਜਿਹੜੀ ਉਹਨਾਂ ਵੱਲੋਂ ਭੇਜੀ ਹੋਈ ਨਸ਼ੇ ਵਾਲੀਆਂ ਕੋਈ ਚੀਜ਼ਾਂ ਜਿਵੇਂ ਹੈਰੋਇਨ ਜਾਂ ਹੋਰ ਹਥਿਆਰ ਵਗੈਰਾ, ਉਹਨਾਂ ਨੂੰ ਫੜਨ ਦੇ ਵਿੱਚ, ਰਿਕਵਰ ਕਰਨ 'ਚ, ਡਿਟੈਕਟ ਕਰਨ 'ਚ ਸਾਨੂੰ ਬਹੁਤ ਵਧੀਆ ਇਹਦੀ ਕਾਮਯਾਬੀ ਹਾਸਲ ਹੋਣੀ ਹੈ।
ਸਰ, ਇਹਦੇ ਬਾਵਜੂਦ ਵੀ ਤੁਸੀਂ ਕਹਿੰਦੇ ਇਸ ਤਰ੍ਹਾਂ ਦੇ ਮਤਲਬ ਐਂਟੀ ਡਿਟੈਕਟਿਵ ਲਾ ਦਿੱਤੇ ਆ, ਲੇਕਿਨ ਉਸ ਤੋਂ ਬਾਵਜੂਦ ਹੀਰੋਇਨ ਦੀ ਜਿਹੜੀ ਖੇਪਾਂ ਹਜੇ ਵੀ ਭਾਰਤ ਦੇ ਇਲਾਕੇ ਵਿੱਚ ਆ ਰਹੀਆਂ ਨੇ ਤੇ ਡਰੋਨ ਰਾਹੀਂ ਜਿਹੜੀਆਂ ਸੱਟੀਆਂ ਵੀ ਜਾ ਰਹੀਆਂ, ਕੀ ਇਹਦੇ ਅਸਮਰਥ ਨਜ਼ਰ ਆ ਰਹੀਆਂ ਜਾਂ ਹੋਰ ਵੀ ਜਿਹੜੀਆਂ ਐਕਟੀਵਿਟੀਆਂ ਕਿਵੇਂ ਰੋਕਿਆ ਜਾਏਗਾ?
ਇਹ ਐਂਟੀ ਡਰੋਨ ਸਿਸਟਮ ਤਾਂ ਹੁਣੀ 2 ਦਿਨ ਪਹਿਲਾਂ ਹੀ ਲਾਇਆ, ਐਕਟੀਵੇਟ ਕੀਤਾ।
ਜੀ ਜੀ
ਤੇ ਕਿਹੜੀਆਂ ਖੇਪਾਂ ਆ ਰਹੀਆਂ ਜਿਹੜੀਆਂ ਤੁਹਾਨੂੰ ਪਤਾ ਲੱਗ ਗਈਆਂ, ਤੁਸੀਂ ਸਾਨੂੰ ਦੱਸ ਦਿਓ, ਉਹਨਾਂ ਨੂੰ ਵੀ ਫੜ ਲਾਂਗੇ।
ਨਹੀਂ ਸਰ, ਤੁਸੀਂ ਵੀ ਸਰ ਰਿਕਵਰੀ ਕਰ ਰਹੇ ਹੋ, ਜਿਵੇਂ ਅੱਜ ਵੀ ਰਿਕਵਰੀ ਹੋਈ ਹੈ ਸਰ, ਉਹਦੀ ਗੱਲ ਕਰ ਰਹੇ।
ਹਾਂਜੀ, ਇਹ ਰਿਕਵਰੀ ਤਾਂ ਅੰਦਰੋਂ ਹੋਈ ਹੈ ਜੀ, ਇਹ ਕੋਈ ਬਾਰਡਰ ਤੋਂ ਫੈਂਸ ਤੋਂ ਨਹੀਂ ਹੋਈ, ਇਹ ਅੰਦਰੋਂ ਰਿਕਵਰੀ ਹੋਈ ਹੈ ਜਿਹੜੀ ਹਿੰਟਰਲੈਂਡ ਕਹਿ ਦਿੰਦੇ ਆ, ਤੇ ਇਹ ਬਾਰਡਰ ਤੋਂ ਨਹੀਂ ਰਿਕਵਰੀ ਹੋਈ, ਇਹ ਪਹਿਲਾਂ ਦੀ ਆਈ ਹੋਈ ਹੋਣੀ ਹੈ। ਤੇ ਇਸ ਨੂੰ ਬਾਕੀ ਇਹ ਹੁੰਦਾ ਜੀ, ਜਿਹੜਾ ਡਰੋਨ ਦਾ ਡਿਟੈਕਸ਼ਨ ਸਿਸਟਮ ਹੈ, ਇਹ ਹੋ ਜਾਂਦਾ ਵੀ ਆਪਾਂ ਮੈਕਸੀਮਮ ਉਹਦੇ ਨਾਲ ਸਾਨੂੰ ਪੋਸੀਬਿਲਿਟੀ ਵੱਧ ਗਈ, ਉਹਦੀ ਜਿਹੜੀ ਚਾਂਸਸ ਵੱਧ ਗਏ ਜਿਹੜਾ ਅਸੀਂ ਫੜ ਸਕਦੇ, ਜਿੰਨੇ ਫੜ ਸਕਦੇ ਹਾਂ। ਤੇ ਜੇ ਕੋਈ ਲੁਕ ਛਿਪ ਕੇ ਆਊਗਾ ਵੀ, ਅਸੀਂ ਬਾਕੀ ਬੈਠੇ, ਸਾਡੀ ਇੰਟੈਲੀਜੈਂਸ ਹੈਗੀ, ਅਸੀਂ ਫੜਾਂਗੇ। ਨਸ਼ੇ ਵਾਲਿਆਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਣਾ, ਨਸ਼ੇ ਵਾਲਿਆਂ ਨੂੰ ਫੜ ਕੇ ਅੰਦਰ ਜੇਲ੍ਹਾਂ 'ਚ ਹੀ ਭੇਜਾਂਗੇ।
ਇਹ ਸੀ ਸਾਡੇ ਨਾਲ ਅਧਿਕਾਰੀ ਮੌਜੂਦ, ਜਿਨ੍ਹਾਂ ਨੇ ਕਿਹਾ ਵੀ ਐਂਟੀ ਡਰੋਨ ਸਿਸਟਮ ਜਿਹੜਾ ਲਗਾ ਦਿੱਤਾ ਗਿਆ, ਭਾਵੇਂ ਉਹ ਜਿਹੜਾ 2 ਦਿਨ ਹੋਏ ਆ ਅਜੇ ਐਕਟਿਵ ਕੀਤਾ, ਕਿਉਂਕਿ ਹੁਣ ਜਿਹੜੀਆਂ ਜਿਹੜੀਆਂ ਭਾਰਤ ਦੇ ਵਿੱਚ ਜਿਹੜੇ ਪਾਕਿਸਤਾਨ ਵੱਲੋਂ ਜਿਹੜੀਆਂ ਖੇਪਾਂ ਆਉਣ ਦਾ ਜਿਹੜਾ ਡਰੋਨ ਦੇ ਰਾਹੀਂ ਜਿਹੜਾ ਕੰਮ ਮਨਸੂਬੇ ਸੀਗੇ, ਉਹ ਜਿਹੜੇ ਆ ਹੁਣ ਬਿਲਕੁਲ ਟੋਟਲੀ ਤੌਰ 'ਤੇ ਜਿਹੜਾ ਨਾਕਾਮ ਕੀਤੇ ਜਾਣਗੇ, ਕਿਉਂਕਿ ਡਰੋਨ ਇੱਥੇ ਨਹੀਂ ਆ ਸਕੇਗਾ, ਕਿਉਂਕਿ ਐਂਟੀ ਡਰੋਨ ਸਿਸਟਮ ਲਗਾ ਦਿੱਤਾ। ਜੇ ਇੱਥੇ ਭੇਜਣ ਦੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਉਹਨੂੰ ਡਿਟੈਕਟ ਕੀਤਾ ਜਾਏਗਾ ਤੇ ਉਸੇ ਟਾਈਮ ਹੀ ਜਿਹੜਾ ਉਹਦੇ 'ਤੇ ਜਿਹੜੀ ਆ ਉਹ ਵੀ ਕਹਿ ਸਕਦੇ ਆ ਉਹਨੂੰ ਨਸ਼ਟ ਕਰਨ ਦਾ ਵੀ ਕੰਮ ਜਿਹੜਾ ਜਿਹੜਾ ਐਂਟੀ ਡਰੋਨ ਸਿਸਟਮ ਵੱਲੋਂ ਜਿਹੜਾ ਉਹ ਕੀਤਾ ਜਾਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
ਜਿੰਨੇ ਹੈਗੇ ਸਾਰੇ ਨੇ।
ਲਗਾਤਾਰ ਸੀਮਾ ਪਾਰ ਬੈਠੇ ਤਸਕਰਾਂ ਵੱਲੋਂ ਭਾਰਤ ਵਿੱਚ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਲਗਾਤਾਰ ਹੈਰੋਇਨ ਦੀਆਂ ਖੇਪਾਂ ਹੋਣ, ਹਥਿਆਰਾਂ ਦੀ ਖੇਪਾਂ ਹੋਣ, ਭਾਰਤ ਦੇ ਪਾਸੇ ਜਿਹੜੀਆਂ ਡਰੋਨ ਦੇ ਜ਼ਰੀਏ ਉਹ ਭੇਜੀਆਂ ਜਾ ਰਹੀਆਂ ਨੇ। ਇਹਨਾਂ ਨੂੰ ਨਜਿੱਠਣ ਵਾਸਤੇ ਭਾਵੇਂ ਦੇਸ਼ ਦੀਆਂ ਕਈ ਅਲੱਗ-ਅਲੱਗ ਜਿਹੜੀਆਂ ਏਜੰਸੀਆਂ ਉਹ ਕੰਮ ਵੀ ਕਰਦੀਆਂ ਦਿਖਾਈ ਦੇ ਰਹੀਆਂ, ਲੇਕਿਨ ਉਹਨਾਂ ਨੂੰ ਰੋਕਣ ਵਾਸਤੇ ਡਰੋਨਾਂ ਨੂੰ ਤੇ ਕਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਉਹ ਕੀਤੇ ਜਾਂਦੇ ਨੇ ਵੀ ਇਹ ਜਿਹੜਾ ਅਸੀਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਕੀ ਸਰਕਾਰ ਵੱਲੋਂ ਜਿਹੜੇ ਵੱਡੇ ਕਦਮ ਉਠਾਏ ਗਏ ਤੇ ਇਹਨਾਂ ਵੱਲੋਂ ਕੀ ਜਿਹੜੀਆਂ ਉਹਦੇ 'ਚ ਕੋਸ਼ਿਸ਼ਾਂ ਜਿਹੜੀਆਂ ਅਮਲ 'ਚ ਲਿਆਂਦੀਆਂ ਗਈਆਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੇ ਮਤਲਬ ਕਿ ਡਰੋਨ ਦੀ ਗੱਲ ਕੀਤੀ ਜਾਏ, ਪਾਕਿਸਤਾਨ ਵੱਲੋਂ ਜਿਹੜੇ ਆਉਂਦੇ ਆ ਹੈਰੋਇਨ ਦੀਆਂ ਖੇਪਾਂ, ਹਥਿਆਰਾਂ ਦੀ ਖੇਪਾਂ, ਇਹਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਕਦਮ ਉਠਾਏ ਗਏ?
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੇ ਐਂਟੀ ਡਰੋਨ ਸਿਸਟਮ, ਜਿਹੜੇ ਮੋਬਾਈਲ ਐਂਟੀ ਡਰੋਨ ਸਿਸਟਮ ਸਾਨੂੰ ਦਿੱਤੇ ਗਏ ਆ, ਉਹ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਜ਼ਿਆਦਾ ਸਹਾਈ ਹੋਣਗੇ, ਜਿਹੜੇ ਸਮਗਲਰਸ ਨੂੰ ਅਤੇ ਜਿਹੜੇ ਸਮਗਲਰਸ ਵੱਲੋਂ ਜਿਹੜੇ ਹੈਰੋਇਨ ਵਗੈਰਾ ਜਾਂ ਹੋਰ ਕੋਈ ਵੀ ਅਨਅਧਿਕਾਰਤ ਚੀਜ਼ ਇੱਧਰ ਨੂੰ ਆਪਣੇ ਦੇਸ਼ ਦੇ ਵਿੱਚ ਭੇਜੀ ਜਾਂਦੀ ਹੈ ਪਾਕਿਸਤਾਨ ਵੱਲੋਂ, ਉਹਨੂੰ ਨਾ ਸਿਰਫ ਡਿਟੈਕਟ ਕਰਨ ਵਿੱਚ ਬਲਕਿ ਉਸ ਨੂੰ ਫੜਨ ਦੇ ਵਿੱਚ, ਰਿਕਵਰ ਕਰਨ ਦੇ ਵਿੱਚ ਸਾਨੂੰ ਬਹੁਤ ਸਹਾਈ ਹੋਣਗੇ।
ਸਰ, ਕਿਸ ਤਰ੍ਹਾਂ ਮਤਲਬ ਇਹਦਾ ਇਸਤੇਮਾਲ ਕੀਤਾ ਜਾਏਗਾ, ਇਹਨੂੰ ਚਲਾਉਣ ਦੀ ਕੀ ਪ੍ਰਕਿਰਿਆ ਹੋਏਗੀ ਤੇ ਪੁਲਿਸ ਦਾ ਤੇ ਬੀਐਸਐਫ ਦਾ ਇਹਦੇ ਵਿੱਚ ਕੀ ਰੋਲ ਰਹੇਗਾ?
ਸਾਡਾ ਜੀ ਬੜੀ ਵਧੀਆ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਹੈ। ਉਹ ਬੀਐਸਐਫ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਜਿਹੜੇ ਇਹ ਐਂਟੀ ਡਰੋਨ ਸਿਸਟਮ, ਜਿਹੜਾ ਮੋਬਾਈਲ ਸਿਸਟਮ ਹੈ ਸਾਡਾ, ਉਹ ਲਾਇਆ ਹੋਇਆ। ਇਸ ਦੀ ਸਾਡੀ ਸਾਰੀ ਜਿਹੜੀ ਸਰਹੱਦ ਹੈ ਪਾਕਿਸਤਾਨ ਦੇ ਨਾਲ ਲੱਗਦੀ, ਉਹ ਸਾਰੀ ਕਵਰ ਹੋਊਗੀ ਅਤੇ ਇਹ ਜਿਹੜੇ ਅਸੀਂ ਇਹਨਾਂ ਦੇ ਮਾੜੇ ਮਨਸੂਬੇ ਆ ਸਮਗਲਰਸ ਦੇ, ਜਿਹੜੇ ਵੱਡੇ ਸਮਗਲਰ ਹੈ ਜਾਂ ਪਾਕਿਸਤਾਨ ਦੇ ਨਾਲ ਉੱਥੋਂ ਜਿਹੜੇ ਇੱਧਰ ਭੇਜਦੇ ਆ ਡਰੋਨ ਰਾਹੀਂ, ਉਹ ਡਰੋਨਸ ਨੂੰ ਅਤੇ ਜਿਹੜੀ ਉਹਨਾਂ ਵੱਲੋਂ ਭੇਜੀ ਹੋਈ ਨਸ਼ੇ ਵਾਲੀਆਂ ਕੋਈ ਚੀਜ਼ਾਂ ਜਿਵੇਂ ਹੈਰੋਇਨ ਜਾਂ ਹੋਰ ਹਥਿਆਰ ਵਗੈਰਾ, ਉਹਨਾਂ ਨੂੰ ਫੜਨ ਦੇ ਵਿੱਚ, ਰਿਕਵਰ ਕਰਨ 'ਚ, ਡਿਟੈਕਟ ਕਰਨ 'ਚ ਸਾਨੂੰ ਬਹੁਤ ਵਧੀਆ ਇਹਦੀ ਕਾਮਯਾਬੀ ਹਾਸਲ ਹੋਣੀ ਹੈ।
ਸਰ, ਇਹਦੇ ਬਾਵਜੂਦ ਵੀ ਤੁਸੀਂ ਕਹੇ ਵੀ ਇਸ ਤਰ੍ਹਾਂ ਦੇ ਮਤਲਬ ਐਂਟੀ ਡਿਟੈਕਟਿਵ ਲਾ ਦਿੱਤੇ ਆ, ਲੇਕਿਨ ਉਸ ਤੋਂ ਬਾਵਜੂਦ ਹੈਰੋਇਨ ਦੀ ਜਿਹੜੀ ਖੇਪਾਂ ਹਜੇ ਵੀ ਭਾਰਤ ਦੇ ਇਲਾਕੇ ਵਿੱਚ ਆ ਰਹੀਆਂ ਨੇ ਤੇ ਡਰੋਨ ਰਾਹੀਂ ਜਿਹੜੀਆਂ ਸੱਟੀਆਂ ਵੀ ਜਾ ਰਹੀਆਂ, ਕੀ ਇਹਦੇ ਅਸਮਰਥ ਨਜ਼ਰ ਆ ਰਹੀਆਂ ਜਾਂ ਹੋਰ ਵੀ ਜਿਹੜੀਆਂ ਐਕਟੀਵਿਟੀਆਂ ਕਿਵੇਂ ਰੋਕਿਆ ਜਾਏਗਾ?
ਇਹ ਐਂਟੀ ਡਰੋਨ ਸਿਸਟਮ ਤਾਂ ਹੁਣੀ 2 ਦਿਨ ਪਹਿਲਾਂ ਹੀ ਲਾਇਆ, ਐਕਟੀਵੇਟ ਕੀਤਾ, ਅਤੇ ਕਿਹੜੀਆਂ ਖੇਪਾਂ ਆ ਰਹੀਆਂ ਜਿਹੜੀਆਂ ਤੁਹਾਨੂੰ ਪਤਾ ਲੱਗ ਗਈਆਂ, ਤੁਸੀਂ ਸਾਨੂੰ ਦੱਸ ਦਿਓ, ਉਹਨਾਂ ਨੂੰ ਵੀ ਫੜ ਲਾਂਗੇ।
ਓਕੇ ਓਕੇ ਜੀ ਜੀ। ਨਹੀਂ ਸਰ, ਤੁਸੀਂ ਵੀ ਸਰ ਰਿਕਵਰੀ ਕਰ ਰਹੇ ਹੋ, ਜਿਵੇਂ ਅੱਜ ਵੀ ਰਿਕਵਰੀ ਹੋਈ ਹੈ ਸਰ, ਉਹਦੀ ਗੱਲ ਕਰ ਰਹੇ ਹਾਂ।
ਹਾਂਜੀ, ਇਹ ਰਿਕਵਰੀ ਤਾਂ ਅੰਦਰੋਂ ਹੋਈ ਹੈ ਜੀ, ਇਹ ਕੋਈ ਬਾਰਡਰ ਤੋਂ ਫੈਂਸ ਤੋਂ ਨਹੀਂ ਹੋਈ, ਇਹ ਅੰਦਰੋਂ ਰਿਕਵਰੀ ਹੋਈ ਹੈ ਜਿਹੜੀ ਹਿੰਟਰਲੈਂਡ ਕਹਿ ਦਿੰਦੇ ਆ, ਅਤੇ ਇਹ ਬਾਰਡਰ ਤੋਂ ਨਹੀਂ ਰਿਕਵਰੀ ਹੋਈ, ਇਹ ਪਹਿਲਾਂ ਦੀ ਆਈ ਹੋਈ ਹੋਣੀ ਹੈ। ਅਤੇ ਇਸ ਨੂੰ ਬਾਕੀ ਇਹ ਹੁੰਦਾ ਜੀ, ਜਿਹੜਾ ਡਰੋਨ ਦਾ ਡਿਟੈਕਸ਼ਨ ਸਿਸਟਮ ਹੈ, ਇਹ ਹੋ ਜਾਂਦਾ ਵੀ ਆਪਾਂ ਮੈਕਸੀਮਮ ਉਹਦੇ ਨਾਲ ਸਾਨੂੰ ਪੋਸੀਬਿਲਿਟੀ ਵੱਧ ਗਈ, ਉਹਦੀ ਜਿਹੜੀ ਚਾਂਸਸ ਵੱਧ ਗਏ ਜਿਹੜਾ ਅਸੀਂ ਫੜ ਸਕਦੇ, ਜਿੰਨੇ ਫੜ ਸਕਦੇ ਹਾਂ। ਅਤੇ ਜੇ ਕੋਈ ਲੁਕ ਛਿਪ ਕੇ ਆਊਗਾ ਵੀ, ਅਸੀਂ ਬਾਕੀ ਬੈਠੇ, ਸਾਡੀ ਇੰਟੈਲੀਜੈਂਸ ਹੈਗੀ, ਅਸੀਂ ਫੜਾਂਗੇ। ਨਸ਼ੇ ਵਾਲਿਆਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਣਾ, ਨਸ਼ੇ ਵਾਲਿਆਂ ਨੂੰ ਫੜ ਕੇ ਅੰਦਰ ਜੇਲ੍ਹਾਂ 'ਚ ਹੀ ਭੇਜਾਂਗੇ।
ਇਹ ਸੀ ਸਾਡੇ ਨਾਲ ਅਧਿਕਾਰੀ ਮੌਜੂਦ, ਜਿਨ੍ਹਾਂ ਨੇ ਕਿਹਾ ਵੀ ਐਂਟੀ ਡਰੋਨ ਸਿਸਟਮ ਜਿਹੜਾ ਲਗਾ ਦਿੱਤਾ ਗਿਆ, ਭਾਵੇਂ ਉਹ ਜਿਹੜਾ 2 ਦਿਨ ਹੋਏ ਆ ਅਜੇ ਐਕਟਿਵ ਕੀਤਾ, ਕਿਉਂਕਿ ਹੁਣ ਜਿਹੜੀਆਂ ਭਾਰਤ ਦੇ ਵਿੱਚ ਜਿਹੜੇ ਪਾਕਿਸਤਾਨ ਵੱਲੋਂ ਜਿਹੜੀਆਂ ਖੇਪਾਂ ਆਉਣ ਦਾ ਜਿਹੜਾ ਡਰੋਨ ਦੇ ਰਾਹੀਂ ਜਿਹੜਾ ਕੰਮ ਮਨਸੂਬੇ ਸੀਗੇ, ਉਹ ਜਿਹੜੇ ਆ ਹੁਣ ਬਿਲਕੁਲ ਟੋਟਲੀ ਤੌਰ 'ਤੇ ਜਿਹੜਾ ਨਾਕਾਮ ਕੀਤੇ ਜਾਣਗੇ, ਕਿਉਂਕਿ ਡਰੋਨ ਇੱਥੇ ਨਹੀਂ ਆ ਸਕੇਗਾ, ਕਿਉਂਕਿ ਐਂਟੀ ਡਰੋਨ ਸਿਸਟਮ ਲਗਾ ਦਿੱਤਾ। ਜੇ ਇੱਥੇ ਭੇਜਣ ਦੀ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਉਹਨੂੰ ਡਿਟੈਕਟ ਕੀਤਾ ਜਾਏਗਾ ਤੇ ਉਸੇ ਟਾਈਮ ਹੀ ਜਿਹੜਾ ਉਹਦੇ ਤੇ ਜਿਹੜੀ ਆ ਉਹ ਵੀ ਕਹਿ ਸਕਦੇ ਆ ਉਹਨੂੰ ਨਸ਼ਟ ਕਰਨ ਦਾ ਵੀ ਕੰਮ ਜਿਹੜਾ ਐਂਟੀ ਡਰੋਨ ਸਿਸਟਮ ਵੱਲੋਂ ਜਿਹੜਾ ਉਹ ਕੀਤਾ ਜਾਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।